ਕਿਉਂਕਿ ਅਸੀਂ ਹਾਅ ਦਾ ਨਾਅਰਾ ਚੇਤਨਾ ਮੰਚ ਪੰਜਾਬ, ਜੋ ਸੰਸਥਾ ਸਾਡੀ ਬਣਾਈ ਹੋਈ ਹੈ, ਜਿਹਦਾ ਨਾਂ ਫਤਿਹਗੜ੍ਹ ਸਾਹਿਬ ਦੇ ਸ਼ਹੀਦਾਂ ਦੀ ਧਰਤੀ ਤੋਂ ਲਿਆ ਹੈ। ਅੱਜ ਪੂਰੀ ਦੁਨੀਆ 'ਚ ਕਿਉਂਕਿ ਵਿਸ਼ਵ ਪੱਧਰ ਤੇ ਵਿਸ਼ਵ ਚਿੜੀ ਦਿਵਸ ਮਨਾਇਆ ਜਾ ਰਿਹਾ ਹੈ, ਕਿਉਂਕਿ ਸਾਡੇ ਪੰਛੀ ਕੁਦਰਤੀ ਵਾਤਾਵਰਨ ਦਾ ਸਾਡਾ ਹਿੱਸਾ ਨੇ ਤੇ ਪੰਛੀਆਂ ਦੇ ਅੰਦਰ ਜਿਹੜੀਆਂ ਖਾਸ ਤੌਰ ਤੇ ਚਿੜੀਆਂ, ਇਹਨਾਂ ਦੀ ਬਹੁਤ ਵੱਡੀ ਅਹਿਮੀਅਤ ਹੈ। ਤੇ ਦੁਨੀਆ ਦੇ ਅੰਦਰ 36 ਪ੍ਰਕਾਰ ਦੀਆਂ ਕਿਸਮਾਂ ਨੇ ਚਿੜੀਆਂ ਦੀਆਂ, ਔਰ ਸਾਡੇ ਭਾਰਤ 'ਚ 24 ਪ੍ਰਕਾਰ ਦੀ ਚਿੜੀ ਹੈ, ਔਰ ਉਹ ਵੀ ਦਿਨ ਪ੍ਰਤੀ ਦਿਨ ਜਿਹੜੀਆਂ ਚਿੜੀਆਂ ਦੀਆਂ ਕਿਸਮਾਂ ਸਾਡੇ ਭਾਰਤ ਦੇਸ਼ 'ਚ ਵੀ ਉਹ ਖਤਮ ਹੁੰਦੀਆਂ ਜਾ ਰਹੀਆਂ, ਕਿਉਂਕਿ ਵੱਡੇ ਜਿਹੜੇ ਰੁੱਖ ਹੈ ਉਹ ਵੱਢੇ ਜਾ ਰਹੇ ਹੈ। ਅੱਗੇ ਕੱਚੇ ਘਰਾਂ 'ਚ ਚਿੜੀਆਂ ਜ਼ਿਆਦਾ ਰਹਿੰਦੀਆਂ ਸੀਗੀਆਂ, ਮੋਨਾ ਚਿੜੀ ਵਗੈਰਾ ਇਹ ਸਾਰੀਆਂ, ਉਹ ਕੱਚੇ ਘਰ ਢਹਿ ਗਏ, ਪੱਕੇ ਬਣ ਗਏ, ਉਹ ਲੋਪ ਹੋ ਗਈਆਂ। ਕੁਛ ਇਹ ਤੁਸੀਂ ਦੇਖਿਆ ਟਾਵਰਾਂ ਕਰਕੇ ਵੀ ਸਾਡੀਆਂ ਛੋਟੀਆਂ ਚਿੜੀਆਂ ਜਿਹੜੀਆਂ ਘਰਾਂ ਵਾਲੀਆਂ ਉਹ ਮਰ ਰਹੀਆਂ। ਤੋ ਅਸੀਂ ਲੋਕਾਂ ਨੂੰ ਇਹ ਕਹਿ ਰਹੇ ਹਾਂ ਵੀ ਹੁਣ ਵਿਸਾਖੀ ਦੇ ਦਿਨ ਤੇ ਗਰਮੀ ਦਾ ਰੁੱਤ ਜਿਹੜੀ ਆ ਗਈ ਅੱਗੇ, ਜਿਉਂ-ਜਿਉਂ ਆ ਰਿਹਾ, ਲੋਕਾਂ ਨੇ ਫਸਲਾਂ ਵੱਢਣੀਆਂ ਤੇ ਪਾਣੀ ਟੋਭਿਆਂ 'ਚ ਆਲੇ ਦੁਆਲੇ ਮਿਲਦਾ ਨਹੀਂ ਪੀਣ ਲਈ ਜਾਨਵਰਾਂ ਨੂੰ, ਪੰਛੀਆਂ ਨੂੰ। ਤੇ ਪਿੱਛੇ ਦੇਖਿਆ ਤੁਸੀਂ ਪੜਛ ਦੇ ਜੰਗਲ 'ਚ, ਚੰਡੀਗੜ੍ਹ ਦੇ ਨਾਲ ਸਿਉਂਕ ਪੜਛ ਦਾ ਜੰਗਲ ਹੈ, ਸੈਂਕੜੇ ਤੋਂ ਵੱਧ ਜਾਨਵਰ ਜਿਹੜੇ ਉੱਥੇ ਮਰ ਗਏ, ਪੰਛੀ ਸੁੱਕ ਗਏ, ਮੋਰ ਮਰ ਗਏ ਵਿਚਾਰੇ, ਉਹ ਕਿਉਂਕਿ ਉੱਥੇ ਪਾਣੀ ਨਹੀਂ ਮਿਲਿਆ। ਸੋ ਇਸ ਲਈ ਇੱਕ ਸੁਨੇਹਾ ਅੱਜ ਦੇ ਰਹੀ ਹੈ ਹਾਅ ਦਾ ਨਾਅਰਾ ਚੇਤਨਾ ਮੰਚ ਪੰਜਾਬ, ਪੰਜਾਬ ਤੇ ਦੇਸ਼ ਦੇ ਲੋਕਾਂ ਨੂੰ ਵੀ ਆਪਣੇ ਆਪਣੇ ਕੋਠਿਆਂ ਤੇ ਚਿੜੀਆਂ ਵਾਸਤੇ, ਪੰਛੀਆਂ ਲਈ ਆਪਾਂ ਪਾਣੀ ਦੇ ਭਾਂਡੇ ਰੱਖੀਏ, ਉਹ ਪਾਣੀ ਪੀ ਸਕਣ, ਤਾਂ ਕਿ ਪਾਣੀ ਬਿਨਾਂ ਸਾਡੇ ਪੰਛੀ ਮਰ ਨਾ ਜਾਣ। ਸੋ ਹਰ ਪ੍ਰਾਣੀ ਦਾ ਫਰਜ਼ ਬਣਦਾ ਹੈ ਕਿ ਆਪਾਂ ਵੱਧ ਤੋਂ ਵੱਧ ਜਾਨਵਰਾਂ ਨੂੰ ਪਾਲਣ ਲਈ ਵੱਧ ਤੋਂ ਵੱਧ ਰੁੱਖ ਵੀ ਲਾਈਏ। ਅੱਜ ਅਸੀਂ 20 ਦੇ ਕਰੀਬ ਰੁੱਖ ਲਾਏ ਹੈ, ਨਿੰਬ ਦੇ, ਜਾਮਣ ਦੇ, ਪੀਪਲ ਦੇ, ਅੰਬ ਦੇ, ਕੀਕਰ ਦੇ, ਇਟਲੀ ਇਮਲੀ ਦੇ, ਕਈ ਪ੍ਰਕਾਰ ਦੇ ਰੁੱਖ ਲਾਏ ਹੈ। ਸੋ ਅੱਜ ਇਹ ਡੋਨੇ ਵੀ ਇੱਥੇ ਵੰਡੇ ਹੈ। ਬਾਕੀ ਵੱਡਾ ਪ੍ਰੋਗਰਾਮ ਅਸੀਂ ਜਿਹੜਾ ਹੈ ਉਹ 14 ਅਪ੍ਰੈਲ ਨੂੰ ਵਿਸਾਖੀ ਦੇ ਦਿਹਾੜੇ ਤੇ ਫਤਿਹਗੜ੍ਹ ਸਾਹਿਬ ਅਸੀਂ ਕਰਾਂਗੇ, ਜਿਹਦੇ ਮਹਿਲਾਵਾਂ ਦੀ ਵੀ ਵੱਡੀ ਗਿਣਤੀ ਉੱਥੇ ਸ਼ਾਮਲ ਹੋਏਗੀ ਔਰ ਹੋਰ ਵੀ ਸਾਡੇ ਵਰਕਰ ਉੱਥੇ ਸ਼ਾਮਲ ਹੋਣਗੇ। ਉਦਣ ਅਸੀਂ ਪੰਛੀਆਂ ਵਾਸਤੇ ਆਲ੍ਹਣੇ, ਪੰਛੀਆਂ ਵਾਸਤੇ ਦਰਖਤ ਲਾਉਣ ਲਈ ਵੱਡੇ ਦਰਖਤ ਵੱਢਾਂਗੇ ਵੱਧ ਤੋਂ ਵੱਧ। ਤੇ ਉਦਣ ਜਿਹੜਾ ਹੈ ਖਾਸ ਤੌਰ ਤੇ ਅਸੀਂ ਨਸ਼ਿਆਂ ਦੇ ਖਿਲਾਫ ਵੀ ਇੱਕ ਮੂਵਮੈਂਟ ਚਲਾਵਾਂਗੇ, ਤਾਂ ਕਿ ਸਾਡੇ ਨੌਜਵਾਨਾਂ ਦਾ ਉਜਵਲ ਭਵਿੱਖ ਅਸੀਂ ਬਣਾ ਸਕੀਏ। ਉਹ ਵਿਸਾਖੀ ਦੇ ਦਿਹਾੜੇ ਤੇ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਪੰਥ ਖਾਲਸਾ ਸਾਜ ਕੇ ਪੰਜ ਪਿਆਰੇ ਸਾਜੇ ਸੀ, ਇੱਕ ਸਾਨੂੰ ਸੰਦੇਸ਼ ਦਿੱਤਾ ਸੀ ਵੀ ਆਪਾਂ ਮਨੁੱਖਤਾ ਦੀ ਰਾਖੀ ਕਰਨੀ ਹੈ, ਹੱਕ ਸੱਚ ਤੇ ਪਹਿਰਾ ਦੇਣਾ ਹੈ। ਤੇ ਉਦਣ ਇਹ ਵੀ ਸੰਦੇਸ਼ ਉਦਣ ਦਿੱਤਾ ਜਾਏਗਾ ਉਸ ਸਮਾਗਮ 'ਚ। ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਅੱਜ ਦੇ ਵਿਸ਼ਵ ਚਿੜੀ ਦਿਵਸ ਦੀ ਸਾਰੇ ਦੇਸ਼ ਵਾਸੀਆਂ ਨੂੰ, ਦੁਨੀਆ 'ਚ ਰਹਿੰਦੇ ਲੋਕਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ। ਆਓ ਕੁਦਰਤੀ ਵਾਤਾਵਰਨ ਨੂੰ ਸੰਭਾਲੀਏ, ਆਪਣੇ ਖੋਏ ਹੋਏ ਵਾਤਾਵਰਨ ਨੂੰ ਤਾਂ ਹੀ ਸੰਭਾਲ ਸਕਦੇ ਹਾਂ ਜੇ ਅਸੀਂ ਪੰਛੀਆਂ ਨੂੰ, ਚਿੜੀਆਂ ਨੂੰ ਬਚਾਵਾਂਗੇ। ਇਹਨਾਂ ਸ਼ਬਦਾਂ ਨਾਲ ਮੈਂ ਆਈ ਹੋਈ ਸੰਗਤ ਦਾ, ਵਰਕਰਾਂ ਦਾ, ਦੇਸ਼ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਡਾਕਟਰ ਹਰਬੰਸ ਲਾਲ ਜੀ ਨੂੰ ਅੱਜ ਜਿਹੜਾ ਇਹਨਾਂ ਨੇ ਹਾ ਦਾ ਨਾਰਾ ਚੇਤਨਾ ਮੰਚੋਂ ਬਣਾਇਆ ਤੇ ਇਹ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਮੈਂ ਇਹਨਾਂ ਦਾ ਧੰਨਵਾਦ ਬਹੁਤ ਬਹੁਤ ਕਰਦਾ। ਜਿਹੜਾ ਇਹਨਾਂ ਨੇ ਅੱਜ ਆਪਣਾ ਜਿਹੜਾ ਅੱਜ ਪੰਛੀ ਦਿਵਸ ਇਹਨਾਂ ਨੇ ਮਨਾਇਆ, ਇਹ ਉਪਰਾਲਾ ਕਰਦੇ ਰਹਿੰਦੇ ਨੇ। ਇਹ ਇਹਨਾਂ ਦੀ ਬਹੁਤ ਵਧੀਆ, ਇਹ ਆਪਣੇ ਜਿਹੜੇ ਵਾਤਾਵਰਨ ਨੂੰ ਸਾਫ਼, ਦਰਖਤ ਲਾਉਣ ਦਾ ਵੀ ਇਹ ਕੰਮ ਕਰਦੇ ਰਹਿੰਦੇ ਨੇ। ਅੱਜ ਪੰਛੀ ਦਿਵਸ ਇਹਨਾਂ ਨੇ ਬਹੁਤ ਵਧੀਆ ਮਨਾਇਆ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।